ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ ਤਾਜ਼ੀ ਸੂਈ ਆ ਤੇ ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਬੜੀ ਟੌਪ ਕਲਾਸ ਦਿੱਤੀ ਆ ਤੇ ਇੱਕ ਬਾਈ ਕੋਲੇ ਟੌਪ ਬਰੀਡ ਹੀਪਰ ਵਹਿੜ ਆ ਗਈ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ।
ਨਾਮ ਤੇ ਐਡਰੈਸ?
ਹਾਂ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਆਪਣਾ ਸਲਾਬਤਪੁਰਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ, ਨੇੜੇ ਭਦੌੜ ਹੈਗਾ ਜੀ, ਭਗਤਾ ਭਾਈ 77473 ਜੀ 17317।
ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲੋ। ਠੀਕ ਹੈ ਜੀ। ਜਿਹੜੀ ਵਹਿੜ ਦੇ ਨੇ ਬਾਈ, ਕਿਹੜਾ ਸੂਆ ਸੂਈ ਆ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਪਲੂਣ ਵੱਛੀ ਸੂਈ ਆ ਡਾਕਟਰ ਸਾਹਿਬ। ਇਹਨੂੰ ਜੀ 8 ਤੋਂ 7 ਦਿਨ ਹੋ ਗਏ, ਜਿਵੇਂ ਮਾਲਕਾਂ ਨੇ ਦੱਸਿਆ ਉਵੇਂ ਹੀ ਆਪਣੇ ਕੋਲ ਤਾਂ ਅੱਜ ਆਈ ਇਹ।
ਬੱਚਾ? ਠੀਕ ਹੈ ਜੀ।
8 ਤੋਂ 7 ਦਿਨ ਹੋ ਗਏ ਇਹਨੂੰ ਸੂਈ ਨੂੰ।
ਬੱਚਾ ਕੀ ਹੈ ਮਗਰ?
ਵੱਛੀ ਦਿੱਤੀ ਆ ਜੀ ਇਹ।
ਵੱਛੀ ਬੜੀ ਚੰਗੀ ਹੈ ਯਾਰ, ਹਨਾ?
ਹਾਂਜੀ, ਬਰੂਡ ਦੀ ਵੱਛੀ ਦਾ ਟੀਕਾ, ਆਹ ਟੀਕਾ ਭਰਿਆ ਵਾ ਸੀ ਇਹਦੇ ਬਰੂਡ ਦਾ।
ਠੀਕ ਹੈ ਜੀ। ਬਹੁਤ ਚੰਗਾ ਬੱਚਾ ਦਿੱਤਾ ਹਨਾ ਕਰਮ ਵਾਲੀ।
ਬਹੁਤ ਚੰਗਾ ਗੁਲਾਬੀ ਨਾਸ ਆ, ਬਹੁਤ ਸੋਹਣੀ ਵੱਛੀ ਆ, ਥਣ ਥਣ ਬਹੁਤ ਸੋਹਣਾ ਲੱਗਿਆ।
ਹਾਂ, ਕਿਆ ਬਾਤ ਹੈ ਯਾਰ, ਡਾਇਮੰਡ ਪੀਸ ਬੱਚਾ ਦਿੱਤਾ।
ਹਾਂਜੀ
ਕਿਉਂ ਵੱਛੀ ਨੇ ਬਈ ਜੂਠੇ ਮਿੱਠੇ ਖਾ ਕੇ ਨਾਲ ਹੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਤਿਆਰ ਹੋ ਜਾਣਾ ਹੁੰਦਾ ਕਿ ਨਹੀਂ ਬਈ?
ਹਾਂਜੀ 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 ਹਾਂਜੀ।
ਦੋ ਨਗ ਮਿਲਨੇ ਆ, ਆਪ ਵੀ ਹਜੇ ਵੱਛੀ ਹੋਈ ਆ।
ਇਹ ਆ ਵੱਛੀ ਹੈ ਜੀ, ਦੋ ਦੰਦ ਆ ਜੀ ਵਹਿੜ ਇਹ।
ਠੀਕ ਹੈ ਜੀ।
ਤੇ ਕੱਦ ਕਾਠ ਦੇਖੋ ਜੀ ਕਿੱਡਾ ਮੇਰੇ ਬਰੋਬਰ ਆਉਂਦੀ।
ਲੈ ਬਾਈ ਕੱਦ ਦਾ ਅੰਦਾਜ਼ਾ ਲਾ ਲਿਓ, ਬਾਈ ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਲਓ ਜੀ, ਤੇ ਠੰਡੀ ਸੀਲ ਬੰਨੂਓ, ਔਲ ਖੌਲ ਬੰਨੂਓ, ਉਹ ਟੈਨਸ਼ਨ ਫ੍ਰੀ ਹੋ ਜੇ ਬੰਦਾ।
ਫੁੱਲ ਕੱਦ ਕਾਠ ਵਾਲੀ ਆ।
ਲਓ ਜੀ, ਜਿੱਥੇ ਮਰਜੀ ਭਾਵੇਂ ਧੱਕੇ ਮਾਰੀ ਆ ਕਰੇ ਮਾਹੇ ਦੇਖੋ।
ਠੀਕ ਆ। ਆਰਡਰ ਉਡਰ ਕਮਾਲ ਆ ਹਨਾ ਬਾਈ, ਬਹੁਤ ਸੋਹਣਾ ਆਰਡਰ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਲਓ ਮੂਰ ਦੀ ਦਿਖਾ ਦਿਓ ਜੀ।
ਚਵਾਈ ਕਿਵੇਂ ਆ ਬਾਈ ਕਰਮ ਵਾਲੀ?
ਚਵਾਈ ਇੱਕ ਨੰਬਰ ਹੈ ਜੀ, ਚਵਾਈ ਇੱਕ ਨੰਬਰ।
ਚਵਾਈ ਇੱਕ ਨੰਬਰ ਆ। ਲੈ ਥਣ ਥੁਣ ਬੜਾ ਚੰਗਾ ਲੱਗਿਆ ਹਨਾ ਬਾਈ।
ਹਾਂਜੀ, ਚਵਾਈ ਇੱਕ ਨਜਾਇਜ਼ ਬਾਹਲਾ ਚੰਗਾ, ਦੋਨੇ ਪਾਸਿਆਂ ਦਿਖਾ ਦਿਓ ਜੀ।
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਮੂਹਰੋਂ ਵੀ ਲੇਵਾ ਚੈੱਕ ਕਰਵਾ ਦਿੰਦੇ ਆ।
ਪੈਰ ਨਹੀਂ ਹਿਲਾਊ ਵੀ, ਜਿੱਥੇ ਰੁਕ ਗਈ ਰੁਕ ਗਈ।
ਠੀਕ ਆ।
ਹਾਂਜੀ, ਬਾਹਲੀ ਕੁਆਲਿਟੀ ਹੈ ਜੀ।
ਕੁਆਲਿਟੀ ਬੜੀ ਹੈ। ਲੈ ਬਾਈ ਪੂਰੀ ਵਿੱਥੀ ਦਾ ਥਣ, ਨਾੜ ਨੂੜ ਇੱਕ ਨੰਬਰ ਆ ਕਰਮ ਵਾਲੀ ਤੇ।
ਦੁੱਧ ਵਾਲੀ ਨਾੜ ਦਿਖਾ ਦਿਓ ਕਿੱਡੀ ਚੰਗੀ ਆ। ਹਾਂਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਬੈੜ ਵੀ ਫਿਰ ਵੱਡੇ ਕੱਦ ਕਾਠ ਵਾਲੀ ਆ ਤੇ ਬਿਊਟੀ ਚੈੱਕ ਕਰਵਾ ਦਿੰਦੇ ਆ, ਬਿਊਟੀ ਵੀ ਚੰਗੀ ਆ।
ਦੋਨੇ ਹੀ ਵੱਛੀਆਂ ਆ ਗਈਆਂ ਜੀ। ਆ ਜਾ ਪੁੱਤ ਆ ਜਾ।
ਲੈ ਫੇਰ ਖੋਲ ਦੇ।
ਦੋ ਦੰਦ ਡਾਕਟਰ ਸਾਹਿਬ ਦਿਖਾ ਦਿਓ ਜੀ। ਨਾ ਪੁੱਤ,
ਲੈ ਬਈ ਦੰਦ ਵੀ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਤਸੱਲੀ ਕਰਾਵਾਂਗੇ।
ਲਓ ਜੀ,
ਲੈ ਕਿਆ ਬਾਤ ਆ, ਓਕੇ ਆ ਬਾਈ।
ਐਡੇ ਕੱਦ ਕਾਠ ਵਾਲੀ ਦੋ ਦੰਦ ਵੱਛੀ ਜੰਮਦੀ ਨਹੀਂ ਜੀ, ਘਰ ਘਰ ਨਹੀਂ ਖੜੀਆਂ।
ਸਹੀ ਗੱਲ ਆ ਬਾਈ। ਸਹੀ ਗੱਲ ਆ।
ਕਹਿਣ ਨੂੰ ਤਾਂ ਅਗਲਾ ਕਹਿ ਜਾਂਦਾ ਦੋ ਦੰਦ, ਇੱਥੇ ਚਾਰ ਚਾਰ ਛੇ ਛੇ ਦੰਦ ਫੰਡਰਾਂ ਹੀ ਖੜੀਆਂ।
ਸਹੀ ਗੱਲ ਆ। ਸਹੀ ਗੱਲ ਆ ਬਾਈ।
ਆਇਆ ਪੁੱਤ।
ਤੋਰਾ ਵੀ ਇੱਕ ਨੰਬਰ ਆ ਹਨਾ।
ਹਾਂਜੀ ਹਾਂਜੀ, ਘੋੜੀ ਵਰਗੀ ਹੈ ਜੀ।
ਕਿਆ ਬਾਤ।
ਆਇਆ ਪੁੱਤ ਆ ਜਾ ਇੱਧਰ।
ਇਹਦਾ ਮੁੱਲ ਜਾਇਜ਼।
ਡਾਕਟਰ ਸਾਹਿਬ ਕੋਈ 60 ਨਹੀਂ ਜੀ, ਕੋਈ 65 ਨਹੀਂ, ਤੇ 55,500 ਦੀ ਬੈਠ ਦੇ ਦਿਆਂਗੇ ਜੀ।
ਠੀਕ ਹੈ ਜੀ, ਜਮਾ ਜਾਇਜ਼।
ਹਾਂਜੀ, ਲਓ ਜੀ,
ਦੇਖੀ ਘੋੜੀ ਵਰਗੀ ਯਾਰ ਹਨਾ, ਕੱਦ ਕੁੱਦ ਦੇਖ ਕਰਮ ਵਾਲੀ ਦਾ, ਐ ਖੜੀ ਆ ਮੌਜ ਨਾਲ।
ਖੜੀ ਦੇਖੋ ਜੀ।
ਕਿਆ ਬਾਤ ਆ।
ਲਓ, ਜਿੱਥੇ ਮਰਜ਼ੀ ਹੱਥ ਫੇਰੀ ਜਾਓ, ਐ ਨਹੀਂ ਲੱਤਾਂ ਮਾਰੂਗਾ ਨਾ ਪੁੱਤ, ਇੱਧਰ ਆ ਜਾ।
ਠੰਡੀ ਸੀਲ ਫੁੱਲ, ਜਿੱਥੇ ਮਰਜ਼ੀ ਖੜਾ ਕੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਡਾਕਟਰ ਸਾਹਿਬ ਕੱਦ ਬੰਨੂਗਾ ਦਿਖਾ ਦਿਓ, ਕੱਦ ਨਹੀਂ ਛੋਟਾ ਹੋਊਗਾ, ਕੋਈ ਭੈਣ ਭਰਾ ਕੇ ਮੁੜੂ ਨਾ। ਕੱਦ ਕਾਠ ਬੰਨੂਗਾ, ਥਣ ਲੇਵੇ ਬੰਨੂਗਾ, ਸਾਰੇ ਪੱਖਾਂ ਤੋਂ ਦਿਖਾ ਦਿਓ ਜੀ।
ਸਹੀ ਆ।
ਕੱਦ ਦਿਖਾ ਦਿਓ ਇੱਧਰ ਨਾਲ ਹੋ ਕੇ।
ਸਹੀ ਆ।
ਉਹ ਚੱਲ ਆਪਣੇ ਉੱਥੇ ਤਾਂ ਹਨੇਰੇ 'ਚ ਖੜੀ ਸੀ।
ਕੁਆਲਿਟੀ ਦਾ ਯਾਰ ਫੁੱਲ ਆ ਕਿ ਨਹੀਂ, ਵੱਡੇ ਕੱਦ ਚ ਛੋਟੀ ਨਹੀਂ।
ਹਾਂਜੀ, ਫਿਟਿੰਗ ਦਾ ਆਰਡਰ ਦਿਖਾ ਦਿਓ ਕਿੱਡਾ ਚੰਗਾ, ਬਹੁਤ ਜ਼ਿਆਦਾ ਫਿਟਿੰਗ ਹੈ ਜੀ ਆਰਡਰ ਦੀ।
ਲੇਵਾ ਨੇੜ ਤੋਂ ਚੈੱਕ ਕਰਵਾ ਦਿੰਦੇ, ਬਹੁਤ ਇੱਕ ਨੰਬਰ ਫਿਟ। ਲੈ ਲੈ ਕਿਆ ਬਾਤ ਆ ਬਾਈ।
ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ। ਬਾਕੀ ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ।
ਧਾਰਾਂ ਇਹਨਾਂ ਆਪਾਂ ਮਾਰ ਕੇ ਦਿਖਾ ਦਿੰਦੇ ਆ।
ਓਕੇ, ਠੀਕ ਹੈ ਬਾਈ।
ਹਾਂਜੀ। ਆਇਆ ਪੁੱਤ ਆ ਜਾ।
ਧਾਰਾਂ ਮਾਰ ਦੇ ਬਾਈ।
ਧਾਰਾਂ ਮਾਰ। ਲਓ ਜੀ।
ਠੰਡੀ ਬਹੁਤ ਆ ਹੈ।
ਠੰਡੀ ਬਹੁਤ ਜ਼ਿਆਦਾ ਜੀ।
ਠੀਕ ਆ।
ਪਰਿਓ ਨਿਆਣਾ ਪਾਓ ਨਾ ਪਾਓ ਜੀ, ਨਹੀਂ ਪਾਉਣਾ ਨਾ ਪਾਓ, ਉਹ ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ। ਕਹਿਣਾ ਕੁਛ ਨਹੀਂ ਹੈ।
ਮੈਂ ਕਿਹਾ ਜੀ ਜਮਾਂ ਹੀ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਲੈ ਬਾਈ, ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਤਾਂ ਕਰਮ ਵਾਲੀ ਨੇ ਕੁਛ ਨਹੀਂ ਕਿ ਨਹੀਂ।
ਨਾ ਜੀ, ਨੇੜੇ ਕਰ, ਐ ਧੱਕੇ ਮਾਰ ਮਾਰ ਪਰੇ ਕਰਨੀ ਪੈਂਦੀ, ਐ ਨਹੀਂ ਹੋਊਗਾ ਵੀ ਲੱਤਾਂ ਮਾਰੂਗੀ ਜਿਵੇਂ ਪਲੂਣ ਆ, ਉਹ ਕੰਮ ਨਹੀਂ ਹੋਊਗਾ।
ਸਹੀ, ਠੀਕ ਹੈ। ਹੂੰ ਹੂੰ
ਬੱਚਾ ਬਹੁਤ ਚੰਗਾ ਦਿੱਤਾ ਜੀ ਵੈੜ ਨੇ, ਬੱਚੇ ਬਹੁਤ ਚੰਗੇ ਪਾਉਂਦੀ ਹੈ ਜੀ, ਕੱਦ ਕਾਠ ਵਾਲੇ ਦੇਖੋ।
ਹੂੰ ਬੱਚੀ ਬੜੀ ਚੰਗੀ, ਸਹੀ ਗੱਲ। ਥਾਣ ਦੇਖ ਲੱਗਿਆ ਕਿ ਨਹੀਂ, ਇੱਕ ਨੰਬਰ ਥਾਣ ਮੁੱਠੇ ਦਾ।
ਹਾਂਜੀ, ਬਹੁਤ ਚੰਗਾ ਥਣ ਜੀ। ਇਹ ਤਾਂ ਮੈਂ ਤੁਹਾਨੂੰ ਧਾਰਾਂ ਦਿਖਾਉਣਾ, ਬਾਹਲੀ ਚੰਗੀ ਧਾਰ ਹੈ ਜੀ।
ਠੀਕ ਆ।
ਨਾ ਪੁੱਤ ਪਰੇ ਹੋ। ਆਹ ਮੁੱਠੀ ਵਾਲੀ ਚਵਾਈ ਆਈ ਪੂਰੀ।
ਹੂੰ ਲੈ ਹਾਂਜੀ, ਮਾਰ ਦੋ ਧਾਰਾਂ।
ਲਓ ਜੀ ਡਾਕਟਰ ਸਾਹਿਬ, ਲਓ ਜੀ, ਬਾਹਲਾ ਨਹੀਂ ਚੰਗਾ ਚੋਣਾ ਜੀ।
ਚੋਣ ਬੜਾ ਚੰਗਾ ਨਾ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਬਸ ਜਿੱਥੇ ਖੜ ਗਈ ਜੀ, ਇੱਥੇ ਪੈਰ ਨਹੀਂ ਲਾਊਗੀ ਵੱਛੀ।
ਠੀਕ ਆ, ਠੀਕ ਆ।
ਹਾਂ, ਕੋਈ ਭੈਣ ਭਰਾ ਕੋਈ ਆਨਲਾਈਨ ਮੰਗਾਉਂਦਾ ਉਹ ਹੀ ਲਓ ਜੀ।
ਹੂੰ ਹੂੰ ਲੈ ਬਈ, ਚਵਾਈ ਚੁਈ ਇੱਕ ਨੰਬਰ ਆ ਬਈ, ਮੋਟਾ ਮੋਟਾ ਚੋਣਾ, ਖੜਕਾ ਸੁਣਦਾ ਚਵਾਈ ਦਾ ਤਾਂ, ਕਿਆ ਬਾਤ ਹੈ ਯਾਰ। ਠੰਡੀ ਆ, ਮੌਜ ਨਾਲ ਖੜੀ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ, ਹੁਣ ਨੇੜੇ ਕਰਕੇ ਥਣ ਦਿਖਾ ਦਿਓ ਜੀ।
ਲੈ ਓਕੇ ਆ। ਅੱਗੇ ਅੱਗੇ 2 ਨੰਬਰ ਤੇ ਬੱਚਾ ਡਾਇਮੰਡ ਪੀਸ।
ਹਾਂਜੀ, ਇਹ 9 ਮਹੀਨਿਆਂ ਦੀ ਹੈ ਡਾਕਟਰ ਸਾਹਿਬ।
ਕਿੰਨੀ ਉਮਰ ਆ ਕਰਮ ਵਾਲੀ ਦੀ? 9 ਕੁ ਮਹੀਨਿਆਂ ਦੀ ਉਮਰ ਹੈ।
ਹਾਂਜੀ, ਇੱਕ ਨਾ ਬਸ ਜ਼ਰੂਰੀ ਬੇਨਤੀ ਹੈ, ਕਿਸੇ ਵੀ ਭੈਣ ਭਰਾ ਨੇ ਸਾਈ ਪਾਉਣੀ ਹੈ, 2000 ਤੋਂ ਘੱਟ ਕੋਈ ਵੀ ਸਾਈ ਨਾ ਪਾਵੇ ਡਾਕਟਰ ਸਾਹਿਬ।
ਹਾਂਜੀ ਹਾਂਜੀ, ਓਕੇ ਬਾਈ।
ਉਹਦੇ ਵੱਛੀ ਵਿਕ ਗਈ, ਆਪਾਂ ਪਹਿਲੀ ਵੀਡੀਓ 'ਚ ਪਾਈ ਹੈ, ਕਿਸੇ ਨੇ 500 ਸਾਈ ਪਾ ਕੇ ਜੀ ਉਦੋਂ ਮੁੜ ਕੇ ਨਾ ਮੇਰਾ ਫੋਨ ਚੱਕਿਆ, ਨਾ ਆਪਦੀ ਸਾਈ ਮੋੜਨ ਨੂੰ ਆਖਿਆ।
ਹੂੰ ਠੀਕ ਆ।
ਉਹ ਗੱਲ ਸਵਾਦ ਵਾਲੀ ਹੁੰਦੀ ਨਹੀਂ, ਫਾਇਦਾ ਨਹੀਂ ਹੁੰਦਾ ਕੋਈ। ਆਪਾਂ 2000 ਤੋਂ ਘੱਟ ਸਾਈ ਕਿਸੇ ਤੋਂ ਨਹੀਂ ਪਵਾਉਣੀ।
ਨਾਲੇ ਅਗਲੇ ਬਿਊਟੀ ਚੈੱਕ ਕਰ ਹਨਾ ਬਈ, ਫੇਸ ਦੀ ਬਿਊਟੀ ਦੇਖੋ, ਕਮਾਲ ਦੀ ਹੈ, ਡਾਇਮੰਡ ਪੀਸ ਆ ਨਾ।
ਹਾਂਜੀ, ਜਮਾ ਜੀ ਇੱਕ ਨੰਬਰ।
ਕਿੰਨੀ ਉਮਰ ਆ ਬੱਚੇ ਦੀ?
9 ਮਹੀਨਿਆਂ ਦੀ ਹੈ ਜੀ।
9 ਮਹੀਨੇ ਦੀ।
ਹਾਂਜੀ, ਇਹ ABS ਦੀ ਹੈ ਜੀ।
ਕਿਹੜੇ ਟੀਕੇ ਦੀ ਆ ਪਤਾ ਕੁਛ? ਓਕੇ।
ਹਾਂਜੀ, ਝੋਲੀ ਦਿਖਾਓ,
ਝੋਲੀ ਕਿਵੇਂ ਆ? ਲੈ ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਬੜਾ ਚੰਗਾ ਬੱਚਾ ਯਾਰ ਹਨਾ।
ਬਹੁਤ ਚੰਗਾ ਜੀ, ਬਹੁਤ ਚੰਗਾ।
ਹਾਂ, ਪਲੀ ਵੀ ਸਮੀ ਵੀ ਜਾਨ ਵਾਲੀ ਕੱਦ ਵਾਲੀ ਬੱਚੀ ਆ।
ਹਾਂਜੀ, ਫੁੱਲ ਦੁੱਧ ਤੇ ਪਲੀ ਵੀ ਹੈ ਜੀ, ਉਹ ਕੰਮ ਨਹੀਂ ਹੋਊਗਾ।
ਠੀਕ ਆ ਬਾਈ, ਕੁਆਲਿਟੀ ਬਹੁਤ ਆ ਬੱਚੇ 'ਚ ਹਨਾ।
ਹਾਂਜੀ, ਲਓ ਜੀ,
ਲੈ ਬਿਊਟੀ ਚੈੱਕ ਕਰੋ, ਕਿਆ ਬਾਤ ਹੈ।
ਆ ਜਾ ਪੁੱਤ।
ਰਮਾਂਡਾ ਦੀ ਹੈ ਜੀ ਇਹ।
ਕਿੰਨਾ ਕੁ ਰਿਕਾਰਡ ਹੈ ਇਹਦੀ ਮਾਂ ਦਾ, ਪਤਾ ਕੁਛ ਬਾਈ?
ਇਹ 26-27 ਕਿਲੋ ਦਾ ਜੀ।
ਓਕੇ।
ਹਾਂਜੀ।
ਮਾਰਦੀ ਆ ਦੜੰਗੇ, ਜਾਨ ਵਾਲੀ ਵੱਛੀ ਆ ਨਾ।
ਹਾਂਜੀ।
ਤੇ ਸੀਮਨ ਵੀ ਮੇਰੇ ਹਿਸਾਬ ਨਾਲ ਛੇਤੀ ਹੀ ਲਊ।
ਬਸ ਬਹੁਤ ਛੇਤੀ ਲੈ ਲੂ, 2 ਮਹੀਨਿਆਂ ਚ ਲੈ ਲੂਗੀ।
ਹਾਂਜੀ। ਕਿਆ ਬਾਤ ਹੈ, ਇੱਕ ਨੰਬਰ ਬੱਚਾ ਬਾਈ। ਇਹ ਜਿਹੇ ਬੱਚੇ ਰੋਜ਼ ਰੋਜ਼ ਨਹੀਂ ਨਿਕਲਦੇ।
ਹਾਂਜੀ।
ਹਨਾ?
ਹਾਂਜੀ ਹਾਂਜੀ।
ਦੇਖੀ ਖੜਨੀ ਖੁੜਨੀ ਬੱਚੇ ਦੀ।
ਖੜਨੀ ਖੁੜਨੀ ਬਾਹਲੀ ਚੰਗੀ ਹੈ ਜੀ।
ਲੈ ਕੁਆਲਿਟੀ ਚੈੱਕ ਕਰ।
ਦੇਖੋ ਜੀ, ਸਹੇ ਵਾਂਗੂ ਕਰਦੀ ਹੈ ਜੀ।
ਸਹੀ ਗੱਲ ਆ ਬਾਈ। ਕੀ ਮੁੱਲ ਆ ਜਾਇਜ਼?
ਡਾਕਟਰ ਸਾਹਿਬ, ਇਹ 32,000 ਦੀ ਵੱਛੀ ਦੇਵਾਂਗੇ ਜੀ। 32,000 ਹੀ ਉਹਦੇ ਮੁੱਲ ਸੀ ਇਹਦਾ।
ਠੀਕ ਹੈ ਜੀ।
32,000 ਹੀ ਅੱਜ ਹੈ ਜੀ।
ਠੀਕ ਹੈ ਜੀ।
ਬਸ ਜਾਇਜ਼ ਹੀ ਮੁੱਲ ਹੋਊਗਾ, ਕੋਈ 35 ਨਹੀਂ, ਕੋਈ 40 ਨਹੀਂ।
ਮਾਨਤਾਨ?
ਮਾਨ ਤਾਨ ਬਸ ਮੌਕੇ ਤੇ ਹੋ ਜੂਗੀ।
ਠੀਕ ਹੈ ਜੀ।
ਨਾ ਪੁੱਤ।
ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ। ਬੱਚਾ ਬਹੁਤ ਚੰਗਾ ਬਾਈ।
ਇਹਦਾ ਖੁੱਲ ਭਾਲਦੀ ਹੈ ਜੀ ਵੀ ਖੁੱਲੀ ਛੱਡੀ ਜਾਵੇ।
ਬਿਊਟੀ, ਬੋਦੀ ਬਾਦੀ, ਪ੍ਰਿੰਟ ਪ੍ਰਿੰਟ ਇੱਕ ਨੰਬਰ ਕੁਆਲਿਟੀ ਵਾਲਾ ਬੱਚਾ ਹੈ।
ਹਾਂਜੀ।
ਪੂਰੀ ਮਸਤੀ ਕਰਦੀ ਹੈ, ਸਮੀ ਪਲੀ ਵੀ ਬੱਚੀ।
ਹਾਂਜੀ, ਸਮੀ ਪਲੀ ਕਰਕੇ ਮਸਤੀ ਕਰਦੀ ਹੈ ਜੀ। ਹੁਣ ਜਾਨ ਹੀ ਨਾ ਹੋਵੇ ਫਿਰ ਮਸਤੀ ਕਿੱਥੋਂ ਕਰੂਗੀ?
ਸਹੀ ਗੱਲ ਆ ਬਾਈ, ਸਹੀ।
ਨਾ ਪੁੱਤ।
ਪੁੜਾ ਪੜਾ ਦੇਖੋ ਪਿੱਛੇ ਤੋਂ।
ਬਾਹਲਾ ਪਿੱਠ ਪੁੜਾ ਚੰਗਾ ਜੀ। ਇਹਦਾ ਖੁੱਲੀ ਛੱਡੀ ਗਈ, 2 ਮਹੀਨੇ ਚ ਟੀਕਾ ਲੈ ਲੈਣਾ। ਤੇ ਠੰਡੀ ਸੀਲ ਬੰਨੂ, ਕੋਈ ਟੈਨਸ਼ਨ ਨਹੀਂ ਲਓ। ਜਿਵੇਂ ਟੱਪਦੀ ਜੇ ਹੁਣ ਦਿਖਾ ਦਿਓ ਝੋਲੀ ਝੂਲੀ ਨੇੜੇ ਕਰਕੇ, ਥਣ ਤੇ ਕੋਈ ਫੋੜ ਛਾਂਗ ਨਹੀਂ।
ਸਹੀ ਹੈ ਬਾਈ।
ਬਸ ਕੱਲੇ ਥਣ ਹੀ ਥਣ ਚਾਰੇ।
ਸਹੀ ਹੈ ਬਾਈ।
ਸਿੰਗਲ ਚਾਰ ਥਣ ਜੀ ਬਸ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।